ਸਭ ਦੀਆਂ ਮਾਵਾਂ ਸਾਂਝੀਆਂ ਹੁੰਦੀਆਂ, ਕੀ ਤੇਰੀ ਕੀ ਮੇਰੀ ਮਾਂ। ਧੀ ਪੁੱਤ ਤੇ ਦੁੱਖ ਨਹੀਂ ਆਉਣ ਦਿੰਦੀਆਂ, ਚਾਹੇ ਖੁਦ ਦੁੱਖਾਂ ਨੇ ਹੋਵੇ ਘੇਰੀ ਮਾਂ। ਸਭ ਦੀਆਂ ਮਾਵਾਂ ਸਾਂਝੀਆਂ ਹੁੰਦੀਆਂ, ਕੀ ਤੇਰੀ ਕੀ ਮੇਰੀ ਮਾਂ। ਦਿਲ ਤੋਂ ਦੇਣ ਦੁਆਵਾਂ, ਧੀਆਂ ਪੁੱਤਰਾਂ ਨੂੰ ਪਾਲੇ ਨਾਲ ਉਹ ਚਾਵਾਂ। ਤੱਤੀ ਵਾ ਨਾ ਲੱਗਣ ਦਿੰਦੀ, ਤੱਤੀ ਵਾ ਨਾ ਲੱਗਣ ਦਿੰਦੀ, ਦਿੰਦੀ ਠੰਡੀ ਛਾਂ। ਸਭ ਦੀਆਂ ਮਾਵਾਂ ਸਾਂਝੀਆਂ ਹੁੰਦੀਆਂ, ਕੀ ਤੇਰੀ ਕੀ ਮੇਰੀ ਮਾਂ। ਆਪ ਭੁੱਖੀ ਰਹਿ ਕੇ ਸਾਨੂੰ ਖਵਾਉਂਦੀ, ਰੋਂਦਿਆਂ ਨੂੰ ਹੈ ਚੁੱਪ ਕਰਾਉਂਦੀ। ਪੁੱਠੇ ਰਾਹ ਪੈਣ ਨਾ ਦਿੰਦੀ, ਪੁੱਠੇ ਰਾਹ ਪੈਣ ਨਾ ਦਿੰਦੀ, ਪਾਉਂਦੀ ਸਿੱਧੇ ਰਾਹ। ਸਭ ਦੀਆਂ ਮਾਵਾਂ ਸਾਂਝੀਆਂ ਹੁੰਦੀਆਂ, ਕੀ ਤੇਰੀ ਕੀ ਮੇਰੀ ਮਾਂ। ਕੰਡਾ ਵੱਜੇ ਤੋਂ ਭੱਜੀ ਆਵੇ, ਕੰਡਾ ਵੱਜੇ ਤੋਂ ਭੱਜੀ ਆਵੇ, ਰੱਬ ਤੋਂ ਔਲਾਦ ਲਈ ਦਿਨ ਰਾਤ ਸੁੱਖਾਂ ਮੰਗੀ ਜਾਵੇ। ਪੁੱਤਾਂ ਧੀਆਂ ਵਿੱਚ, ਪੁੱਤਾਂ ਧੀਆਂ ਵਿੱਚ ਹੀ ਵਸਦੇ ਨੇ ਮਾਂ ਦੇ ਸਾਹ। ਸਭ ਦੀਆਂ ਮਾਵਾਂ ਸਾਂਝੀਆਂ ਹੁੰਦੀਆਂ, ਕੀ ਤੇਰੀ ਕੀ ਮੇਰੀ ਮਾਂ, ਕੀ ਤੇਰੀ ਕੀ ਮੇਰੀ ਮਾਂ।